ਜਿਹੜੀਆਂ ਦੋ ਪਿਛਲੇ ਸਮਿਆਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਸਮੇਂ ਜਿਨ੍ਹਾਂ ਡਰੱਗ ਪੈਡਲਰਸ ਨੇ, ਸਮਗਲਰਸ ਨੇ 2 ਨੰਬਰ ਦੇ ਪੈਸੇ ਨਾਲ, ਨਸ਼ਿਆਂ ਦੇ ਪੈਸੇ ਦੇ ਨਾਲ ਔਰ ਸਰਕਾਰਾਂ ਦੀਆਂ, ਲੀਡਰਾਂ ਦੀਆਂ ਪੁਸ਼ਤ ਪਨਾਹੀ, ਉਹਨਾਂ ਦੇ ਸਪੋਰਟ ਦੇ ਜ਼ਰੀਏ ਸਰਕਾਰੀ ਪ੍ਰਾਪਰਟੀਆਂ ਦੇ, ਕਿਸੇ ਨੇ ਪੰਚਾਇਤ ਦੇ ਉੱਪਰ, ਕਿਸੇ ਨੇ ਸ਼ਾਮਲਾਟ ਦੇ ਉੱਪਰ, ਕਿਸੇ ਨੇ ਵਕਫ ਬੋਰਡ ਦੇ ਉੱਪਰ, ਜੋ ਸਰਕਾਰੀ ਜ਼ਮੀਨਾਂ ਦੇ ਉੱਪਰ ਕਬਜ਼ੇ ਕੀਤੇ ਹੋਏ ਸੀਗੇ ਔਰ ਉਹਨਾਂ ਦੇ ਉੱਪਰ ਨਜਾਇਜ਼ ਉਸਾਰੀਆਂ ਨਸ਼ੇ ਦੇ ਪੈਸਿਆਂ ਨਾਲ ਕੀਤੀਆਂ ਗਈਆਂ ਸੀਗੀਆਂ, ਉਹਨਾਂ ਦੇ ਉੱਪਰ ਹੁਣ ਤੱਕ ਉਹਨਾਂ ਦੀ ਡੈਮੋਲੀਸ਼ਨ ਹੈ ਜਿਹੜੀ, ਉਹ 60 ਪ੍ਰਾਪਰਟੀਆਂ ਦੀ ਡੈਮੋਲੀਸ਼ਨ ਹੈ ਜਿਹੜੀ ਉਹ ਹੋ ਚੁੱਕੀ ਹੈ ਔਰ 60 FIRs ਨੇ ਜਿਹੜੀਆਂ ਉਹ ਉਹਨਾਂ ਦੇ ਉੱਪਰ ਹੋ ਚੁੱਕੀਆਂ 24/2 ਤੋਂ ਲੈ ਕੇ ਅੱਜ ਤੱਕ 5 ਤੱਕ, ਯਾਨੀ ਕਿ ਮਹਿਜ਼ 10 ਦਿਨਾਂ ਦੇ ਵਿੱਚ 60 ਉਹ ਪ੍ਰਾਪਰਟੀਆਂ ਜਿਹੜੀਆਂ ਪਿਛਲੇ ਸਮਿਆਂ ਦੇ ਵਿੱਚ ਪਿਛਲੇ ਲੀਡਰਾਂ ਦੀਆਂ ਪੁਸ਼ਤ ਪਨਾਹੀਆਂ ਦੀ ਵਜ੍ਹਾ ਕਰਕੇ ਪਹਿਲਾਂ ਉਹਨਾਂ ਨੂੰ, ਉਹਨਾਂ ਪੈਡਲਰਸ ਨੂੰ, ਉਹਨਾਂ ਸਮਗਲਰਸ ਨੂੰ, ਉਹਨਾਂ ਗੈਂਗਸਟਰਸ ਨੂੰ ਨਾਲੇ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕਰਾਉਂਦੇ ਸੀਗੇ ਤੇ ਫਿਰ ਉਹ 2 ਨੰਬਰ ਦੇ ਪੈਸੇ ਨਾਲ, ਨਸ਼ੇ ਦੇ ਪੈਸੇ ਨਾਲ ਉਹਦੇ ਉੱਪਰ ਆਪਦੇ ਮਹਿਲ ਖੜ੍ਹੇ ਕਰਦੇ ਸੀਗੇ। ਹੁਣ ਉਹ ਸਮਾਂ ਗਿਆ ਪੰਜਾਬ ਦੇ ਵਿੱਚੋਂ ਕਿ ਤੁਸੀਂ ਨਸ਼ੇ ਦੇ ਪੈਸੇ ਨਾਲ, ਡਰੱਗ ਮਨੀ ਦੇ ਨਾਲ ਜਾਂ ਐਕਸਟੋਰਸ਼ਨ ਦੇ ਨਾਲ ਕੋਈ ਬੰਦਾ ਸਰਕਾਰੀ ਥਾਵਾਂ ਦੇ ਉੱਪਰ ਆਪਦੇ ਮਹਿਲ ਖੜ੍ਹੇ ਕਰ ਲੂ। ਉਹ ਸਮਾਂ ਗਿਆ, ਉਹ ਡਿਮੋਲੀਸ਼ਨ ਨੇ ਜਿਹੜੀਆਂ ਉਹ ਹੋ ਚੁੱਕੀਆਂ। ਔਰ ਇੱਕ ਹੋਰ ਇੰਟਰਸਟਿੰਗ ਗੱਲ ਇਹਨਾਂ ਇੱਕ ਹਫ਼ਤੇ ਦੇ ਵਿੱਚ ਨਿਕਲ ਕੇ ਸਾਹਮਣੇ ਆਈ ਹੈ ਔਰ ਉਹ ਇਹ ਹੈ ਕਿ ਇਹ ਜੋ ਡੈਮੋਲੀਸ਼ਨਸ ਹੋ ਰਹੀਆਂ ਨੇ, ਸਰਕਾਰ ਵੱਲੋਂ ਕਲੀਅਰ ਹੈ ਕਿ ਕਿਸੇ ਨੇ ਵੀ ਜਿਹਨੇ ਸਰਕਾਰੀ ਪ੍ਰਾਪਰਟੀ ਦੇ ਉੱਪਰ ਇਸ ਤਰੀਕੇ ਨਾਲ ਜੋ 2 ਨੰਬਰ ਦੇ ਪੈਸੇ ਦੇ ਨਾਲ, ਡਰੱਗਸ ਦੇ ਪੈਸੇ ਨਾਲ ਉਸਾਰੀਆਂ ਨੇ, ਉਹਨਾਂ ਦੇ ਉੱਪਰ ਕਾਰਵਾਈ ਹੋਊਗੀ। ਪਰ ਪਿਛਲੇ ਦਿਨਾਂ ਦੇ ਵਿੱਚ ਇੱਕ ਚੀਜ਼ ਹੋਰ ਸਾਹਮਣੇ ਆਈ ਕਿ ਕਾਂਗਰਸ ਦੇ ਨਾਲ ਜੁੜੇ ਹੋਏ ਬੰਦੇ, ਉਹ ਤੁਹਾਡੇ ਸਾਹਮਣੇ ਕੱਲ੍ਹ ਕੰਗ ਸਾਹਿਬ ਨੇ ਵੀ ਰੱਖਿਆ ਸੀਗਾ ਕਿ ਕਿਸ ਤਰੀਕੇ ਦੇ ਨਾਲ ਇੱਕ NGO people welfare society, ਜਿਹਦੇ ਕਿ ਹੈੱਡ ਕੰਵਰਜਿੰਦਰਪਾਲ ਸਿੰਘ, ਉਹ ਕਾਂਗਰਸ ਦੇ ਨਾਲ ਰਿਲੇਟਡ ਨੇ, ਪਰ ਉਹ ਇਹਨਾਂ ਜਿਹੜੇ ਡਰੱਗ ਪੈਡਲਰਸ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਬਚਾਉਣ ਦੇ ਲਈ ਕਿਸ ਤਰੀਕੇ ਦੇ ਨਾਲ ਤਰਲੋ ਮੱਛੀ ਜਿਹੜਾ ਉਹ ਕੋਰਟ ਦੇ ਵਿੱਚ ਹੋ ਜਾ ਰਿਹਾ। ਸੋ ਮੈਂ ਸਮਝਦਾ ਕਿ ਇਹਦਾ ਇੱਕ ਅਸਲੀ ਚਿਹਰਾ ਜਿਹੜਾ ਉਹ ਕਾਂਗਰਸ ਜਾਂ ਕਾਂਗਰਸ ਸਪੋਰਟਡ ਉਹਨਾਂ ਦੇ ਸਪਾਂਸਰਸ ਨੇ, ਉਹ ਸਾਹਮਣੇ ਆਉਂਦਾ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਬਚਾਉਣ ਦੀ ਅੱਜ ਵੀ ਪੁਸ਼ਤ ਪਨਾਹੀ ਹੈ ਜਿਹੜੀ ਉਹਨਾਂ ਦੀ ਹੋ ਰਹੀ ਹੈ, ਬਚਾਉਣ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਹੋ ਰਹੀਆਂ ਨੇ। ਪਰ ਮੈਂ ਇੱਕ ਚੀਜ਼ ਬੜੀ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਸਾਡੀ ਟੌਪ ਲੀਡਰਸ਼ਿਪ, ਕੇਜਰੀਵਾਲ ਸਾਹਿਬ ਹੋਣੀਂ, ਮਾਨ ਸਾਹਿਬ ਹੋਣੀਂ, ਅਸੀਂ ਸਾਰੇ ਲੋਕ ਇਸ ਗੱਲ ਦਾ ਤਹੱਈਆ ਕੀਤਾ ਹੋਇਆ ਕਿ ਜਦੋਂ ਤੱਕ ਪੰਜਾਬ ਦੇ ਵਿੱਚੋਂ ਨਸ਼ਿਆਂ ਨੂੰ ਜੜ੍ਹੋਂ ਖਤਮ ਨਹੀਂ ਕਰ ਦਿੱਤਾ ਜਾਂਦਾ, ਉਦੋਂ ਤੱਕ ਇਹ ਸਾਡੀ ਡਰਾਈਵ, ਇਹ ਸਾਡੇ ਐਫਰਟਸ ਨੇ ਜਿਹੜੇ ਇਸੇ ਤਰੀਕੇ ਦੇ ਨਾਲ ਕੰਟੀਨਿਊ ਰਹਿਣਗੇ ਔਰ ਪੰਜਾਬ ਦੇ ਵਿੱਚੋਂ ਨਸ਼ਿਆਂ ਨੂੰ ਖਤਮ ਕਰਕੇ ਹੀ ਦਮ ਲਿਆ ਜਾਏਗਾ।